ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਆਪਾਂ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਇੱਥੇ ਮੈਂ ਅੱਗੇ ਸਵਾਲ ਕੀਤਾ ਸੀ ਇੱਕ ਨੂੰ, ਆਪਣੇ ਵੀਰ ਨੂੰ, ਉਹਨਾਂ ਨੇ ਕਿਹਾ ਜੀ ਇਹ ਜੋ ਯਾਤਰਾ ਸ਼ੁਰੂ ਕੀਤੀ ਤਾਂ ਸੁਖਮਨ ਬਾਈ ਜੀ ਨੇ ਕੀਤੀ ਸੀ। ਤੁਹਾਡੇ ਮਨ 'ਚ ਇਹ ਜਿਹਾ ਖਿਆਲ ਕਿਵੇਂ ਆਇਆ?
ਦੇਖੋ, ਸੁਖਮਨ ਬਾਈ ਤਾਂ ਕੁਛ ਨਹੀਂ, ਆਪਾਂ ਤਾਂ ਜਿਹੜੇ ਆਪਣੇ ਸ਼ਹੀਦ ਨੇ ਉਹਨਾਂ ਦੀ ਆਪਾਂ ਚਰਨਾਂ ਦੀ ਧੂੜ ਆ। ਆਪਣੇ ਮਨ ਦੇ ਵਿੱਚ ਖਿਆਲ ਇਦਾਂ ਹੀ, ਅਸੀਂ ਪਹਿਲਾਂ ਨਾਢਾ ਸਾਹਿਬ ਹਰੇਕ ਮਹੀਨੇ ਨਾ ਚੰਡੀਗੜ੍ਹ ਤੋਂ ਸੰਗਤ ਜਾਂਦੀ ਹੈ ਜੀ, ਅਸੀਂ ਉਹਨਾਂ ਦੀ ਸੰਗਤ ਕਰਨ ਦਾ ਸਾਨੂੰ ਮੌਕਾ ਮਿਲਿਆ, ਸਬੱਬ ਸਬੱਬ ਹੋਇਆ, ਮਹਾਰਾਜ ਨੇ ਬਖਸ਼ਿਆ ਸਾਨੂੰ ਤੇ ਅਸੀਂ ਉਹਨਾਂ ਦੀ ਸੰਗਤ ਕੀਤੀ ਤੇ ਸਾਡੇ ਇੱਕ ਮਨ 'ਚ ਫੁਰਨਾ ਆਇਆ ਤਾਂ ਜਿਹੜਾ ਆਪਾਂ ਨਾਢਾ ਸਾਹਿਬ ਜਾ ਰਹੇ ਹਾਂ ਤੇ ਆਪਾਂ ਕਿਉਂ ਨਾ ਫਤਿਹਗੜ੍ਹ ਸਾਹਿਬ ਵੀ ਚੱਲੀਏ ਸ਼ਹੀਦਾਂ ਦੀ ਧਰਤੀ ਤੇ ਸਭਾ ਦੇ ਦਿਨਾਂ ਦੇ ਵਿੱਚ। ਤਾਂ ਫਿਰ ਆਪਾਂ ਸਾਰੇ ਜਿਹੜੇ ਆਪਣੇ ਸੱਜਣ ਦੋ ਚਾਰ ਜਿਹੜੇ ਆਪਣੇ ਯੂਨੀਵਰਸਿਟੀ ਆਪਾਂ ਪੜ੍ਹਦੇ ਸੀਗੇ ਉਦੋਂ, ਹੁਣ ਤਾਂ ਦੋ ਕੁ ਸਾਲ ਹੋ ਗਏ ਆਪਾਂ ਪਾਸ ਆਊਟ ਹੋ ਗਏ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਤੇ ਫਿਰ ਆਪਾਂ ਨਾਲ ਦੇ ਜਿਹੜੇ ਆਪਣੇ ਦੋਸਤ ਸੀਗੇ ਉਹਨਾਂ ਨਾਲ ਆਪਾਂ ਕੀਤਾ ਵਿਚਾਰ ਕੀਤਾ ਵੀ ਆਪਾਂ ਇੱਦਾਂ ਸਭਾ 'ਤੇ ਆਪਾਂ ਜਿਹੜਾ ਸ਼ਹੀਦਾਂ ਦੇ ਆਪਾਂ ਨਤਮਸਤਕ ਹੋਣ ਦੇ ਵਾਸਤੇ ਪੈਦਲ ਯਾਤਰਾ ਦਾ ਰੂਟ ਬਣਾਈਏ। ਪਹਿਲਾਂ ਅਸੀਂ ਸੋਚ ਰਹੇ ਸੀ, ਮਨ 'ਚ ਵਿਚਾਰ ਆ ਰਹੇ ਸੀ ਵੀ ਸਾਈਕਲਾਂ 'ਤੇ ਚੱਲੀਏ ਜਾਂ ਕਿੱਦਾਂ ਚੱਲੀਏ, ਫਿਰ ਸਾਰੇ ਕਹਿੰਦੇ ਯਾਰ ਸਾਈਕਲ 'ਤੇ ਨਹੀਂ, ਫਿਰ ਤੁਰ ਕੇ ਚੱਲਾਂਗੇ। ਤਾਂ ਫਿਰ ਇੱਦਾਂ ਹੀ ਸਾਰਿਆਂ ਦਾ ਰਲ ਮਿਲ ਕੇ ਹੁੰਗਾਰਾ ਮਿਲਿਆ ਤੇ ਆਪਾਂ ਫਿਰ ਪਿਛਲੇ ਚਾਰ ਸਾਲ ਤੋਂ ਇਹ ਯਾਤਰਾ ਜਿਹੜੀ ਪੈਦਲ ਯਾਤਰਾ ਆਪਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਆਪਾਂ ਇਹ ਸ਼ੁਰੂ ਕੀਤੀ ਸੀਗੀ ਤੇ ਮਹਾਰਾਜ ਅੱਗੇ ਅੱਗੇ ਸੇਵਾ ਲੈ ਰਹੇ ਨੇ। ਐਤਕੀ ਚੌਥਾ ਸਾਲ ਹੈ ਤੇ ਇੱਦਾਂ ਹੀ ਆਪਾਂ ਸੰਗਤੀ ਰੂਪ ਦੇ ਵਿੱਚ ਸਾਰੇ ਰਲ ਮਿਲ ਕੇ ਆਪਾਂ ਯਾਤਰਾ ਜਿਹੜੀ ਕਰ ਰਹੇ ਹਾਂ। ਪਹਿਲੀ ਵਾਰੀ ਜਦੋਂ ਆਪਾਂ ਸੀਗੇ ਉਦੋਂ ਤਕਰੀਬਨ ਆਪਾਂ ਤੇਰਾਂ ਜਣੇ ਯੂਨੀਵਰਸਿਟੀ ਤੋਂ ਨਿਕਲੇ ਸੀਗੇ, ਦੋ ਜਣੇ ਆਪਾਂ ਨੂੰ ਰਸਤੇ 'ਚ ਲਾਂਡਰਾ ਲਾਈਟਾਂ 'ਤੇ ਮਿਲ ਗਏ ਸੀ, ਪੰਦਰਾਂ ਜਣੇ ਹੋ ਗਏ ਸੀ। ਤੇ ਇੱਕ ਸਭ ਤੋਂ ਜਿਹੜੀ ਇੱਕ ਸਾਨੂੰ ਜਿਹੜੀ ਗੱਲ ਅੱਜ ਵੀ ਯਾਦ ਆਉਂਦੀ ਹੈ ਤੇ ਕਦੇ ਭੁੱਲ ਵੀ ਨਹੀਂ ਸਕਾਂਗੇ, ਜਦੋਂ ਅਸੀਂ ਉੱਥੋਂ ਯੂਨੀਵਰਸਿਟੀ ਤੋਂ ਨਿਕਲੇ ਸੀਗੇ ਸਾਡੇ ਨਾਲ ਇੱਕ ਕੁੱਤਾ ਸਾਡੀ ਰੱਖਿਆ ਦੇ ਵਾਸਤੇ ਮਹਾਰਾਜ ਨੇ ਭੇਜਿਆ। ਅਸੀਂ ਤਾਂ ਕਹਾਂਗੇ ਮਹਾਰਾਜ ਦਾ ਜਿਹੜਾ ਪਹਿਰਾ ਸੀਗਾ ਸਾਡੇ 'ਤੇ, ਸਾਡੀ ਜਿਹੜੀ ਯਾਤਰਾ ਚੱਲ ਰਹੀ ਸੀ ਉਹਦੇ 'ਤੇ, ਉਹ ਕੁੱਤਾ ਦੇਖੋ ਜਦੋਂ ਵੀ ਕੋਈ ਸਾਡੇ ਕੋਲੋਂ ਵਹੀਕਲ ਨਿਕਲਦਾ ਸੀ, ਕੋਈ ਕਾਰ ਸੀ ਜਾਂ ਕੋਈ ਹੋਰ ਵਹੀਕਲ ਨਿਕਲਦਾ ਸੀ, ਤਾਂ ਉਹ ਕੁੱਤਾ ਭੌਂਕ ਲੈਂਦਾ ਸੀਗਾ ਜਾਂ ਮਤਲਬ ਸਾਨੂੰ ਪ੍ਰੋਟੈਕਟ ਕਰ ਰਿਹਾ ਸੀ ਉਹ ਕੁੱਤਾ। ਕਿਉਂਕਿ ਪਹਿਲੀ ਵਾਰੀ ਜਦੋਂ ਪੈਦਲ ਆ ਰਹੇ ਸੀ, ਬਿਆਲੀ ਕਿਲੋਮੀਟਰ ਦਾ ਸਫ਼ਰ ਬਣਦਾ ਜੋਤੀ ਸਰੂਪ ਤੱਕ, ਤਾਂ ਸਾਡੇ ਮਨ 'ਚ ਵੀ ਡਰ ਸੀਗਾ, ਮਾਂ ਪਿਓ ਨੂੰ ਵੀ ਥੋੜ੍ਹਾ ਡਰ ਹੁੰਦਾ ਨਾ ਪੈਦਲ ਜਾਣਾ, ਤਾਂ ਰਸਤੇ ਦੇ ਵਿੱਚ ਸੌ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਂਦੀਆਂ, ਕੁਛ ਵੀ ਹੋ ਸਕਦਾ। ਪਰ ਜਿਹੜਾ ਮਹਾਰਾਜ ਨੇ ਆਪ ਜਿਹੜਾ ਅੱਗੇ ਨਾਲ ਅੰਗ ਸੰਗ ਸਹਾਈ ਹੋ ਕੇ ਜਿਹੜਾ ਇੱਕ ਕੁੱਤੇ ਦੇ ਰੂਪ ਦੇ ਵਿੱਚ ਪਤਾ ਨਹੀਂ ਕੀ ਚੀਜ਼ ਪ੍ਰਗਟ ਹੋ ਗਈ ਜਿਹਨੇ ਸਾਡੀ ਪ੍ਰੋਟੈਕਸ਼ਨ ਕੀਤੀ ਤੇ ਅਸੀਂ ਜੋਤੀ ਸਰੂਪ ਤੱਕ ਸਹੀ ਸਲਾਮਤ ਪਹੁੰਚੇ ਪਹਿਲੇ ਸਾਲ, ਤੇ ਉਸ ਚੀਜ਼ ਨੇ ਸਾਨੂੰ ਬਹੁਤ ਮੋਟੀਵੇਟ ਕੀਤਾ। ਤੇ ਅਸੀਂ ਜਾ ਕੇ ਉੱਥੇ ਜਦੋਂ ਵਾਪਸ ਆਉਣਾ ਸੀਗਾ, ਅਸੀਂ ਕੁੱਤੇ ਦੀ ਭਾਲ ਕਰਦੇ ਰਹੇ ਵੀ ਤਾਂ ਕਿ ਅਸੀਂ ਕੁੱਤੇ ਨੂੰ ਨਾਲ ਲੈ ਕੇ ਚੰਡੀਗੜ੍ਹ ਜਾਈਏ, ਪਰ ਉਹ ਸਾਨੂੰ ਕੁੱਤਾ ਨਹੀਂ ਮਿਲਿਆ ਕਿਤੇ।
ਤਾਂ ਇੱਦਾਂ ਹੀ ਆ, ਬਸ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਚੀਜ਼ਾਂ ਤੋਂ ਤੁਸੀਂ ਮੋਟੀਵੇਟ ਹੁੰਦੇ ਹੋ, ਥਾਪੜਾ ਮਿਲਦਾ ਤੁਹਾਨੂੰ ਤੇ ਇੱਦਾਂ ਹੀ ਚੱਲ ਪੈਂਦੇ ਆ। ਬਾਕੀ ਦੇਖੋ, ਇਸ ਚੀਜ਼ ਦੇ ਵਿੱਚ ਆਪਾਂ ਕੋਈ ਵਡਿਆਈ ਤਾਂ ਹੈ ਨਹੀਂ, ਜਿਹੜੇ ਆਪਣੇ ਸਾਹਿਬਜ਼ਾਦੇ ਸ਼ਹਾਦਤਾਂ ਦੇ ਗਏ ਆਪਣੀ ਕੌਮ ਦੇ ਲਈ, ਆਪਣੇ ਸਮਾਜ ਦੇ ਵਾਸਤੇ, ਉਹਨਾਂ ਦੇ ਅੱਗੇ ਤਾਂ ਆਪਣਾ ਸਿਰ ਝੁਕਦਾ, ਆਪਾਂ ਨਮਨ ਕਰਦੇ ਹਾਂ। ਸ਼ਹਾਦਤਾਂ, ਸ਼ਹੀਦੀ ਜਿਹੜੀ ਹੁੰਦੀ ਆ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦੀ ਆ ਤੇ ਆਪਾਂ ਵੀ ਅੱਜ ਚੜ੍ਹਦੀ ਕਲਾ ਦੇ ਵਿੱਚ ਸਾਰੇ ਜਿੰਨੇ ਵੀ ਆਪਣੀ ਸੰਗਤ ਜਾ ਰਹੀ ਹੈ। ਪਹਿਲੀ ਵਾਰੀ ਆਪਾਂ ਪੰਦਰਾਂ ਜਣੇ ਸੀਗੇ, ਦੂਜੀ ਯਾਤਰਾ ਦੇ ਵਿੱਚ ਆਪਾਂ ਤੀਹ ਪੈਂਤੀ ਜਣੇ ਸੀਗੇ, ਤੀਜੀ ਯਾਤਰਾ ਦੇ ਵਿੱਚ ਆਪਾਂ ਸੱਠ ਪੈਂਹਠ ਜਣੇ ਸੀਗੇ ਤੇ ਜਿਹੜੀ ਚੌਥੀ ਯਾਤਰਾ ਦੇ ਵਿੱਚ ਆਪਾਂ ਅੱਸੀ ਨੱਬੇ ਜਣੀ ਸਾਡੀ ਜਿਹੜੀ ਸੰਗਤ ਆਪਣੇ ਨਾਲ ਰੂਹਾਂ ਜਾ ਰਹੀਆਂ ਨੇ। ਤੇ ਆਉਣ ਵਾਲੇ ਸਾਲਾਂ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਆਪਾਂ ਲੋਕਾਂ ਨੂੰ ਹੋਰ ਮੋਟੀਵੇਟ ਕਰੀਏ, ਲੋਕਾਂ ਨੂੰ ਹੋਰ ਪ੍ਰੇਰਿਤ ਕਰੀਏ, ਤਾਂ ਕਿ ਆਪਾਂ ਇਸ ਤੋਂ ਗਿਣਤੀ ਜਿਹੜੀ ਆਪਾਂ ਵੱਧ ਤੋਂ ਵੱਧ ਗਿਣਤੀ ਵਧਾ ਕੇ ਜਿਹੜੀ ਆਪਾਂ ਮਹਾਰਾਜ ਦੇ ਜਿਹੜੇ ਆਪਣੇ ਸਾਹਿਬਜ਼ਾਦੇ ਆ ਉਹਨਾਂ ਦੇ ਚਰਨਾਂ ਦੇ ਵਿੱਚ ਆਪਾਂ ਨਤਮਸਤਕ ਹੋਈਏ। ਦੇਖੋ, ਆਪਾਂ ਬੜੀ ਇੱਕ ਨਾ ਜੇ ਅੱਜ ਅੱਜ ਦੇ ਸਮੇਂ ਦੀ ਗੱਲ ਕਰੀਏ, ਜਿਹੜੀ ਆਪਣੀ ਸੋਚ ਹੈ ਨਾ, ਜਿਹੜਾ ਹਿਊਮਨ ਨੇਚਰ ਉਹ ਇੱਕ ਮਟੀਰੀਅਲਿਸਟਿਕ ਸੋਚ ਹੋ ਗਈ ਆਪਣੀ। ਆਪਾਂ ਜਿਹੜੀਆਂ ਦੁਨਿਆਵੀ ਚੀਜ਼ਾਂ ਨੇ ਆਪਾਂ ਉਹਨਾਂ ਦੇ ਵਿੱਚ ਇੰਨਾ ਜੀ ਜੀਣਾ ਆਪਦੇ ਆਪ ਨੂੰ ਕੰਫਰਟ ਜ਼ੋਨ ਆਪਾਂ ਵੇਖ ਲਿਆ ਤੇ ਆਪਾਂ ਕਿਤੇ ਨਾ ਕਿਤੇ ਕਲਯੁੱਗ ਦੇ ਵਿੱਚ ਜੀ ਰਹੇ ਹਾਂ, ਅੱਜ ਦੇ ਟਾਈਮ ਦੇ ਵਿੱਚ ਕਲਯੁੱਗ ਦੇ ਵਿੱਚ ਜੀ ਰਹੇ ਹਾਂ। ਤੇ ਆਪਾਂ ਜਿਹੜੇ ਸਾਹਿਬਜ਼ਾਦੇ ਜਾਂ ਹੋਰ ਜਿੰਨੇ ਵੀ ਸ਼ਹੀਦ ਹੋਏ ਆ ਇਸ ਪੰਜਾਬ ਦੀ ਧਰਤੀ ਨੂੰ ਬਚਾਉਣ ਦੇ ਖਾਤਰ, ਇਸ ਕੌਮ ਨੂੰ ਬਚਾਉਣ ਦੇ ਖਾਤਰ, ਇਸ ਸਮਾਜ ਨੂੰ ਬਚਾਉਣ ਦੇ ਖਾਤਰ ਜਿੰਨੇ ਵੀ ਸ਼ਹੀਦ ਹੋਏ ਆ, ਆਪਾਂ ਉਹਨਾਂ ਦੀਆਂ ਸ਼ਹਾਦਤਾਂ ਨੂੰ ਭੁੱਲਦੇ ਜਾ ਰਹੇ ਹਾਂ। ਇਹ ਇੱਕ ਉਪਰਾਲਾ, ਯਤਨ ਆ, ਆਪਾਂ ਉਹਨਾਂ ਦੀਆਂ ਜਿਹੜੀਆਂ ਸ਼ਹਾਦਤਾਂ ਨੇ, ਜਿਹੜੀਆਂ ਸ਼ਹੀਦੀਆਂ ਪ੍ਰਾਪਤ ਕਰ ਗਏ ਆਪਣੇ ਵਾਸਤੇ, ਆਪਾਂ ਉਹਨਾਂ ਦੀਆਂ ਸ਼ਹੀਦਾਂ ਸ਼ਹੀਦੀਆਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਰਾਹਾਂ 'ਤੇ ਚੱਲ ਸਕੀਏ, ਕਿਉਂਕਿ ਆਪਾਂ ਉਹਨਾਂ ਦੇ ਵਾਰਸ ਹਾਂ, ਉਹਨਾਂ ਦਾ ਹੀ ਖੂਨ ਆ ਆਪਾਂ। ਤੇ ਅੱਜ ਜੇ ਪੰਜਾਬ ਖੁਸ਼ਹਾਲ ਹੈ, ਪੰਜਾਬ ਦੇ ਵਿੱਚ ਲੋਕ ਹੱਸ ਖੇਡ ਰਹੇ ਆ ਜਾਂ ਆਪਦਾ ਕਿੱਤਾ ਕਰ ਰਹੇ ਆ, ਸਿਰਫ ਉਹਨਾਂ ਦੀਆਂ ਸ਼ਹਾਦਤਾਂ ਕਰਕੇ। ਜੇ ਉਹ ਕਿਤੇ ਸ਼ਹੀਦ ਨਾ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਅੱਜ ਆਪਾਂ ਇੰਨੀ ਸੋਹਣੀ ਜ਼ਿੰਦਗੀ ਜੀ ਰਹੇ ਹੁੰਦੇ। ਤਾਂ ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ। ਤੇ ਮੈਂ ਤੁਹਾਡੇ ਚੈਨਲ ਰਾਹੀਂ ਜਿੰਨੇ ਵੀ ਲੋਕ ਇਹ ਨਿਊਜ਼ ਦੇਖ ਰਹੇ ਆ ਜਾਂ ਵੀਡੀਓ ਦੇਖ ਰਹੇ ਆ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਐਟਲੀਸਟ ਆਪਾਂ ਸਾਰੇ ਇਹਨਾਂ ਦਿਨਾਂ ਦੇ ਵਿੱਚ ਘਰੋਂ ਬਾਹਰ ਨਿਕਲੀਏ, ਕਿਉਂਕਿ ਅੱਜ ਦੇ ਵੇਖੀਏ ਆਪਾਂ ਆਪਦੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਆਪਾਂ ਰਜਾਈ ਤੋਂ ਬਾਹਰ ਨਹੀਂ ਕੱਢਦੇ ਤਾਂ ਕਿ ਬਾਹਰ ਠੰਡ ਬਹੁਤ ਆ, ਬਿਮਾਰ ਨਾ ਹੋ ਜਾਣ। ਤੇ ਉਹ ਇੱਕ ਵੇਲਾ ਸੀਗਾ ਜਦੋਂ ਮਾਤਾ ਗੁਜਰੀ ਨੇ ਛੋਟੇ ਸਾਹਿਬਜ਼ਾਦੇ ਨੂੰ ਆਪਦੀ ਬੁੱਕਲ ਦੇ ਵਿੱਚ ਲੈ ਕੇ ਠੰਡੇ ਬੁਰਜ ਤੇ ਰਾਤਾਂ ਕੱਟੀਆਂ। ਤੇ ਜੇ ਆਪਾਂ ਉਹ ਚੀਜ਼ ਨੂੰ ਯਾਦ ਕਰਦੇ ਹਾਂ ਤੇ ਆਪਣੀ ਅੱਖਾਂ ਦੇ ਵਿੱਚੋਂ ਹੰਝੂ ਵੀ ਆਉਂਦੇ ਆ, ਪਰ ਇੱਕ ਕਹਿ ਸਕਦੇ ਹਾਂ ਇੱਕ ਮਤਲਬ ਇੱਕ ਪ੍ਰਾਊਡ ਵੀ ਫੀਲ ਹੁੰਦਾ ਸਾਡੇ ਜਿਹੜੇ ਜਿਨ੍ਹਾਂ ਦੇ ਅਸੀਂ ਵਾਰਸ ਹਾਂ, ਸਾਡੇ ਜਿਹੜੇ ਸਾਹਿਬਜ਼ਾਦੇ ਸੀਗੇ, ਸਾਡੇ ਗੁਰੂ ਪੀਰ, ਉਹਨਾਂ ਦੀ ਐਡੀਆਂ ਵੱਡੀਆਂ ਪ੍ਰਾਪਤੀਆਂ ਨੇ, ਉਹਨਾਂ ਨੇ ਕੌਮ ਦੇ ਵਾਸਤੇ ਇੰਨਾ ਕੁਛ ਕੀਤਾ। ਤੇ ਆਪਾਂ ਵੀ ਇਹਨਾਂ ਚੀਜ਼ਾਂ ਨੂੰ ਆਪਦੇ ਕੰਫਰਟ ਨੂੰ ਛੱਡ ਕੇ ਆਪਾਂ ਬਾਹਰ ਨਿਕਲੀਏ ਤੇ ਆਪਾਂ ਜਿਹੜੀਆਂ ਉਹਨਾਂ ਦੀ ਸ਼ਹਾਦਤਾਂ ਨੂੰ ਆਪਾਂ ਨਤਮਸਤਕ ਹੋਣ ਦੇ ਵਾਸਤੇ ਉਹਨਾਂ ਦੇ ਸਥਾਨਾਂ ਤੇ ਪਹੁੰਚੀਏ।
ਬਾਈ ਜੀ, ਮੈਨੂੰ ਇੱਕ ਗੱਲ ਦੱਸੋ ਵੀ ਜਿਹੜੀ ਤੁਸੀਂ ਇਹ ਯਾਤਰਾ ਕਰ ਰਹੇ ਹੋ, ਇਹਦੇ ਵਿੱਚ ਯੂਨੀਵਰਸਿਟੀ ਵੀ ਕੋਈ ਸਹਿਯੋਗ ਕਰ ਰਹੀ ਹੈ ਕਿ ਤੁਹਾਡੀ ਕੋਈ ਅਲੱਗ ਤੋਂ ਸੰਸਥਾ ਬਣਾਈ ਹੋਈ ਹੈ?
ਹਾਂਜੀ, ਨਹੀਂ, ਯੂਨੀਵਰਸਿਟੀ ਦਾ ਕੋਈ ਸਹਿਯੋਗ ਨਹੀਂ ਹੈ ਜੀ। ਬਾਕੀ ਸਾਰੇ ਵਿਦਿਆਰਥੀ ਨੇ, ਜਿੰਨੀ ਵੀ ਸੰਗਤ ਗੁਰਦੁਆਰਾ ਸਾਹਿਬ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਉਂਦੀ ਹੈ ਮੱਥਾ ਟੇਕਣ ਦੇ ਵਾਸਤੇ, ਉਹੀ ਸਾਰੇ ਰਲ ਮਿਲ ਕੇ ਸਾਰੇ ਕਰ ਰਹੇ ਆ। ਤੇ ਗੁਰਦੁਆਰਾ ਸਾਹਿਬ ਦਾ ਕਮੇਟੀ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ।
ਤੇ ਬਸ ਸਾਰੇ ਰਲ ਮਿਲ ਕੇ ਕਰ ਰਹੇ ਆ। ਯੂਨੀਵਰਸਿਟੀ ਤੋਂ ਬਸ ਬੱਚੇ ਆ ਯੂਨੀਵਰਸਿਟੀ ਦੇ, ਕੁਝ ਕੁਝ ਪਾਸ ਆਊਟ ਨੇ, ਕੁਝ ਬਾਹਰ ਦੀ ਸੰਗਤ ਜਿਹੜੀ ਨਾਲ ਜੁੜੀ ਹੈ, ਸਾਰੇ ਰਲ ਮਿਲ ਕੇ ਆ ਰਹੇ ਆ ਜੀ।
ਤੁਹਾਡਾ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਵੱਧ ਤੋਂ ਵੱਧ ਜੁੜਨ?
ਅ, ਜਦੋਂ ਆਪਾਂ ਅ, ਸਮਾਜ ਦੇ ਵਿੱਚ ਨਿਕਲਦੇ ਹਾਂ, ਆਪਾਂ ਨੂੰ ਬੜੀਆਂ ਤਰ੍ਹਾਂ ਦੇ ਅ, ਜਿਹੜੇ ਕਾਰਕੁਨ ਅ, ਚੀਜ਼ਾਂ ਆਪਾਂ ਨੂੰ ਅ, ਦੇਖਣ ਨੂੰ ਮਿਲਦੀਆਂ ਨੇ। ਆਪਾਂ ਅੱਜ ਅੱਜ ਸਮਾਜ ਦੀ ਗੱਲ ਕਰੀਏ ਤਾਂ ਲੋਕ ਲੋਕਾਂ ਨੇ ਰਾਹ ਬਹੁਤ ਗਲਤ ਫੜ ਰਹੇ, ਨਸ਼ੇ ਤੇ ਨਸ਼ੇ ਦਾ ਬਹੁਤ ਜ਼ਿਆਦਾ ਅ, ਜਿਹੜਾ ਵਧਾਵਾ ਹੋ ਰਿਹਾ ਪੰਜਾਬ ਦੇ ਵਿੱਚ ਜਾਂ ਹੋਰ ਆਪਣੇ ਸਮਾਜ ਦੇ ਵਿੱਚ। ਤੇ ਬਸ ਨੌਜਵਾਨਾਂ ਅੱਗੇ ਬੇਨਤੀ ਆ ਯਾਰ, ਨਾ ਜਵਾਨ ਆਦੀਆਂ ਜ਼ਿੰਦਗੀਆਂ ਗਾਲੋ, ਇੱਕ ਜੀਵਨ ਮਿਲਣਾ, ਆਪਾਂ ਸੋਹਣਾ ਸੁ- ਸੋਹਣਾ ਸੁਨੱਖਾ ਜੀਵਨ ਆਪਣਾ, ਇਹਨੂੰ ਆਪਾਂ ਵਧੀਆ ਅ, ਜੀਏ ਤੇ ਆਪਾਂ ਇੱਕ ਸੋਹਣਾ ਸਮਾਜ ਸਿਰਜ ਸਕੀਏ, ਇੱਕ ਚੰਗੀ ਸੇਧ ਦੇ ਸਕੀਏ, ਤਾਂ ਕਿ ਜਿਹੜੀਆਂ ਆਪਣੇ ਆਉਣ ਵਾਲੇ ਸਮਾਜ ਨੂੰ ਗੰਦਲਾ ਨਾ ਕਰ ਸਕਣ।
ਠੀਕ, ਧੰਨਵਾਦ।